ਸੀਈਓ ਪੰਜਾਬ ਦੇ ਸੋਸ਼ਲ ਮੀਡੀਆ ਹੈਂਡਲਸ ਤੇ ਸਭਨਾਂ ਦਾ ਬਹੁਤ-ਬਹੁਤ ਸਵਾਗਤ ਮੈਂ ਹਾਂ ਨਰਿੰਦਰ ਪਾਲ ਸਿੰਘ ਜੱਟ ਅੱਜ ਦੇ ਇਸ ਪੌਡਕਾਸਟ ਦੇ ਵਿੱਚ ਅਸੀਂ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸੇਵਨ ਸੀਜੀ ਹੋਰਾ ਤੋਂ ਉਹਨਾਂ ਆਮ ਜਿਹੇ ਸਵਾਲਾਂ ਦੇ ਜਵਾਬ ਲਵਾਂਗੇ ਜਿਹੜੇ ਇਲੈਕਸ਼ਨਸ ਚੋਣਾਂ ਦੇ ਦਿਨਾਂ ਦੇ ਵਿੱਚ ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਆਉਂਦੇ ਨੇ ਇਹ ਪੌਡਕਾਸਟ ਤੁਹਾਡੇ ਲਈ ਦਿਲਚਸਪ ਵੀ ਹੋਏਗਾ ਤੇ ਜਾਣਕਾਰੀ ਭਰਪੂਰ ਵੀ ਹੋਏਗਾ ਸਰ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਜੀ ਥੈਂਕ ਯੂ ਹੋਰ ਸਰ ਇਲੈਕਸ਼ਨ ਦੇ ਵਿੱਚ ਬਹੁਤ ਘੱਟ ਟਾਈਮ ਰਹਿ ਗਿਆ ਜੀ 1 ਜੂਨ ਬਹੁਤ ਨੇੜੇ ਆ ਕੋਈ ਵੋਟਰ ਸਰ ਕਿਸੇ ਪੋਲਿੰਗ ਬੂਥ ਦੇ ਉੱਤੇ ਵੋਟ ਪਾਉਣ ਲਈ ਆਖਰੀ ਤੋਂ ਆਖਰੀ ਲੇਟ ਤੋਂ ਲੇਟ ਕਿੰਨੇ ਵਜੇ ਪਹੁੰਚੇ ਤੇ ਉਹ ਵੋਟ ਕਾਸਟ ਕਰ ਸਕਦਾ ਹੈ ਸੱਡੀ ਜੋ ਜੂਨ 1 ਨੂੰ ਪੋਲਿੰਗ ਹੋ ਰਹੀ ਹੈ ਪੰਜਾਬ ਦੇ ਵਿੱਚ ਉਹ ਟਾਈਮਿੰਗ ਹੈ 7 ਵਜੇ ਸਵੇਰੇ 7 ਵਜੇ ਤੋਂ ਲੈ ਕੇ 6 ਵਜੇ ਤੱਕ ਹੈ ਤੋਂ ਕੋਈ ਵੀ ਵੋਟਰ 6 ਵਜੇ ਤੱਕ ਜੋ ਲਾਈਨ 'ਚ ਖੜਾ ਰਹੇਗਾ ਉਹ ਵੋਟ ਕਰ ਪਾਏਗਾ ਤੋ ਟਾਈਮਿੰਗ ਤਾਂ ਵੈਸੇ 7:00 ਵਜੇ ਤੇ 7:00 ਵਜੇ ਤੋਂ ਲੈ ਕੇ 6:00 ਵਜੇ ਤੱਕ ਹੈ ਬਟ ਮੇਰੀ ਰਿਕੁਐਸਟ ਇਹ ਹੀ ਹੈ ਕਿ ਲੋਕ ਜਿੰਨੀ ਜੇਤੀ ਆ ਕੇ ਵੋਟ ਕਰੇ ਬੈਟਰ ਹੈ ਇਨ ਕੇਸ 6:00 ਵਜੇ ਤੋ 6:00 ਵਜੇ ਨਿਕਲ ਗਿਆ ਫਿਰ ਉਹ ਵੋਟ ਨਹੀਂ ਕਰ ਪਾਏਗਾ ਤੇ ਹੁਣ ਤਾਂ ਸਰ ਤੁਸੀਂ ਇੱਕ ਹੋਰ ਸਹੂਲਤ ਵੀ ਦਿੱਤੀ ਹੈ ਕਿ ਉਹ ਵੋਟਰ ਪਤਾ ਕਰ ਸਕਦਾ ਹੈ ਕਿ ਉਸਦੇ ਪੋਲਿੰਗ ਬੂਥ ਤੇ ਕਿੰਨਾ ਘਰਾਸ਼ ਹੈ ਕਿੰਨੇ ਘਿਗੜ ਹੈ ਉਹ ਵੀ ਪਤਾ ਕੀਤਾ ਜਾ ਸਕਦਾ ਉਹ ਵੀ ਸਾਰ ਜਾਨਕਾਰੀ ਦੇ ਦੇ ਵਿੱਚ ਕਿਸ ਤਰ੍ਹਾਂ ਲੈ ਸਕਦੇ ਅੱਜ ਅਸੀਂ ਇੱਕ ਵਟਸਐਪ ਨੰਬਰ ਜੋ ਬਣਾ ਕੇ ਸਾਰਿਆਂ ਦੇ ਨਾਲ ਸ਼ੇਅਰ ਕੀਤੀ ਹੈ ਉਹ ਬੇਸਿਕਲੀ ਇਹ ਹੈ ਕਿ ਕਿਸੇ ਨੂੰ ਆਪਣੇ ਪੋਲਿੰਗ ਸਟੇਸ਼ਨ ਦੇ ਉੱਤੇ ਕੋਈ ਕਤਾਰ ਦੇ ਵਿੱਚ ਕਿੰਨੇ ਵੋਟਰਸ ਲੱਗੀ ਹੈ ਤਾਂ ਕਿ ਉਸੇ ਹਿਸਾਬ ਨਾਲ ਉਹ ਪਲਾਨ ਕਰਕੇ ਉਹ ਵੋਟ ਕਰਨ ਦੇ ਲਈ ਇੱਕ ਸਹੂਲਤ ਦਿੰਦੀ ਹੈ ਤੋ ਇਹ ਵੀ ਮੇਰੀ ਰਿਕਵੈਸਟ ਹੈ ਸਾਰਿਆਂ ਨੂੰ ਕਿ ਤੁਸੀਂ ਆਪਣੇ ਇਸ ਨੰਬਰ ਦਾ ਮੈਕਸਿਮਮ ਯੂਟਲਾਈਜ਼ ਕਰੋ ਪੋਲਿੰਗ ਵਾਲੇ ਦਿਨ ਆਪਣੀ ਪਲਾਨ ਦੇ ਹਿਸਾਬ ਨਾਲ ਲੋ ਆਸ ਸਕਣਗੇ ਇਨ ਕੇਸ ਕਿਥੇ ਪੋਲਿੰਗ ਸਟੇਸ਼ਨ ਤੇ ਜ਼ਿਆਦਾ ਪੀੜ ਲੱਗੀ ਹੈ ਤੋ ਉਸੇ ਹਿਸਾਬ ਨਾਲ ਉਹ ਚੈੱਕ ਕਰਕੇ ਉਹ ਆ ਪਾਏਗਾ ਉਹ ਸਾਡੇ ਲਈ ਵੀ ਇੱਕ ਇਹ ਇੰਪੋਰਟੈਂਟ ਚੀਜ਼ ਹੈ ਕਿਉਂਕਿ ਪੋਲਿੰਗ ਸਟੇਸ਼ਨ ਤੇ ਜੋ ਬੀਡ ਜੋ ਕਰਾਊਡ ਮੈਨੇਜਮੈਂਟ ਹੈ ਉਹਦੇ ਵਾਸਤੇ ਵੀ ਸਾਨੂੰ ਇਹ ਇੱਕ ਯੂਸਫੁਲ ਪਹਿਲ ਕਦਮ ਹੀ ਅਸੀਂ ਕੀਤਾ ਤੇ ਇਹਦਾ ਵੀ ਲੋਕਾਂ ਨੂੰ ਮੈਕਸੀਮਮ ਯੂਟਿਲਾਈਜ਼ ਕਰਨਾ ਚਾਹੀਦਾ ਇੱਕ ਸਰ 85 ਪਲਸ ਵਾਲਿਆਂ ਦੇ ਲਈ ਜੀ ਅਸੀਂ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਹੈਗੀਆਂ ਨੇ ਜੀ ਜੇਕਰ ਸਰ ਕੋਈ 85 ਪਲੱਸ ਵਾਲਾ ਵੋਟਰ ਚਾਹੇ ਕਿ ਉਸ ਨੂੰ ਘਰ ਤੋਂ ਹੀ व्हीलचेयर ਮਿਲੇ ਜਾਂ ਕਿ ਪਿਕ ਐਂਡ ਡ੍ਰੌਪ ਦੀ ਫੈਸਿਲਿਟੀ ਮਿਲੇ ਇਹੋ ਜਿਹਾ ਕੋਈ ਬੰਦੋਬਸਤ ਹੈ ਜੀ ਹਾਂ ਡਿਫਰੈਂਟਲੀ 85 ਪਲੱਸ ਵੋਟਰਸ ਪਲੱਸ ਜੋ ਪੀਡਬਲਿਟੀ ਵਾਲੇ ਵੋਟਰਸ ਹੈ فی ਜਿਹਨਾਂ ਦੀ ਪਰਸਨ ਵਿਦ ਅ ਡਿਸੇਬਿਲਟੀ 40 ਪਰਸੈਂਟੇਜ ਤੋਂ ਵੱਧ ਵਾਲੀ ਡਿਸੇਬਿਲਟੀ ਹੈ ਉਹਨਾਂ ਦੇ ਲਈ ਦੋ ਪ੍ਰੋਵੀਜ਼ਨ ਹੈ ਜਾਂ ਤੋਂ ਉਹ ਵੋਟ ਹੋਮ ਵੋਟਿੰਗ ਕਰ ਸਕਤੇ ਹਨ ਉਹਦਾ ਟਾਈਮ ਹੁਣ ਖਤਮ ਹੋ ਚੁੱਕਾ ਹੈ ਤੇ ਦੂਸਰੀ অপਸ਼ਨ ਇਹ ਹੈ ਕਿ ਇਨ ਕੇਸ ਹੋਮ ਵੋਟਿੰਗ ਦਾ ਸੁਵਿਧਾ ਉਹਨਾਂ ਨੇ ਯੂਜ਼ ਨਹੀਂ ਕੀਤਾ ਤਾਂ ਉਹ ਸਾਡੀ ਸਾਖਸ਼ਮ ਐਪ ਹੈ ਉਹਦੇ ਵਿੱਚ ਆਪਣੀ ਜੋ ਪਿਕ ਐਂਡ ਡ੍ਰੋਪ ਦਾ অপਸ਼ਨ ਲੈ ਸਕਤੇ ਹਨ ਉਹ ਗਾੜੀ ਆ ਜਾਏਗੀ ਉਹਨਾਂ ਦੇ ਲਈ ਦੂਸਰੀ অপਸ਼ਨ ਇਹ ਹੈ ਕਿ ਉਹ ਆਪਣੇ ਗਾੜੀ ਚ ਆਣਗੇ ਉੱਥੇ ਵੋਲੰਟੀਅਰ ਹੀ ਆਂ ਬੀਲ ਚੇਰਦੀ ਪ੍ਰਬੰਧ ਹੈ ਇਹ ਦੋਨੋਂ ਅ ਉਹ ਵਾਸਤੇ ਵੀ ਉਹ ਰਿਕੁਐਸਟ ਕਰ ਸਕਤੇ ਹੈ ਥਰੂ ਸਖਸ਼ਮ ਐਪ ਤੋ ਅਸੀਂ ਉਹਨਾਂ ਨੂੰ 85+ ਵੋਟਰਸ ਨੂੰ ਪੀ ਡਬਲਯੂ ਡੀ ਵੋਟਰਸ ਨੂੰ ਇਹ ਦੋਨੋਂ ਸਹੂਲਤ ਹੈ ਉਹ ਅਵੇਲੇਬਲ ਹੈ ਉਹ ਦੋਨੋਂ ਸਹੂਲਤ ਉਹ ਯੂਜ਼ ਕਰਕੇ ਆਪਣੇ ਮਤਾਨ ਕਰ ਸਕਤੇ ਹੈ ਇੱਕ ਸਰ ਪੋਲਿੰਗ ਬੂਥਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਣੀ ਹੈ ਜੀ ਪੋਲਿੰਗ ਬੂਥਾਂ ਦੇ ਉੱਤੇ ਕੋਈ ਐਮਰਜੈਂਸੀ ਪ੍ਰਬੰਧ ਕੀਤੇ ਗਏ ਨੇ ਕੋਈ ਮੈਡੀਕਲ ਸਹੂਲਤਾਂ ਵੋਟਰਾਂ ਵਾਸਤੇ ਉਹਨਾਂ ਦਾ ਕੁਝ ਬੰਦੋਬਸਤ ਹੈ ਜੀ ਹਾਂ ਬਿਲਕੁਲ ਅਸੀਂ ਅ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਸਖਤ ਹਦਾਇਤਾਂ ਹੈ ਕਿ ਸਾਡੇ ਜੋ ਪੋਲਿੰਗ ਸਟੇਸ਼ਨ ਦੇ ਉੱਤੇ ਸਾਰੇ ਸਹੂਲਤ ਪ੍ਰੋਵਾਈਡ ਕੀਤਾ ਜਾਵੇ ਬਹੁਤ ਸਾਰੇ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਆਲਰੇਡੀ ਕਰ ਰਹੇ ਉਸ ਤੋਂ ਇਲਾਵਾ ਹੀਟ ਵੇਵ ਕਰਕੇ ਵੀ ਅਸੀਂ ਹੋਰ ਸਹੂਲਤ ਉੱਤੇ ਦੇ ਰਹੇ ਜਿਸ ਤਰ੍ਹਾਂ ਕਿ ਅਸੀਂ ਛਬੀਲ ਦਾ ਪ੍ਰਬੰਧ ਕੀਤਾ ਹੈ ਮੈਡੀਕਲ ਫੈਸਿਲਿਟੀਜ਼ ਦਾ ਪ੍ਰਬੰਧ ਕੀਤਾ ਹੈ ਓਆਰਐਸ ਦਾ ਪੈਕੇਟ ਉਤੇ ਅਵੇਲੇਬਲ ਹੋਣਗੇ ਆਸ਼ਾ ਵਰਕਰ ਹੋਣਗੇ ਉਹਨਾਂ ਦੇ ਲਈ ਮੈਡੀਸਿਨਸ ਅਵੇਲੇਬਲ ਹੋਣਗੇ ਰੈਸਟਿੰਗ ਏਰੀਆ ਹੋਣਗੇ ਔਰ ਸ਼ੇਡ ਦਾ ਪ੍ਰਬੰਧ ਹੋ ਡੈਫੀਨਿਟਲੀ ਹੈ ਤੋਂ ਇਸ ਕਰਕੇ ਅਸੀਂ ਹੀਟ ਵੇਵ ਕਰਕੇ ਕਾਫੀ ਜੋ ਪ੍ਰੀਕਾਸ਼ਨਸ ਹੈ ਉਹ ਲੈ ਰਹੇ ਤੇ ਵੋਟਰਸ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤਾ ਜਾਵੇਗਾ ਸਰ ਆਮੂਮਨ ਇਹ ਹੁੰਦਾ ਹੈ ਜੀ ਕਿ VOTER ਮੋਬਾਈਲ ਫੋਨ ਅੰਦਰ ਨਹੀਂ ਲੈ ਕੇ ਜਾ ਸਕਦਾ ਜਿੱਥੇ ਵੋਟਾਂ ਪੈ ਰਹੀਆਂ ਹੁੰਦੀਆਂ ਨੇ ਕੀ ਕੋਈ VOTER ਮੋਬਾਈਲ ਆਫ ਕਰਕੇ ਲੈ ਕੇ ਜਾ ਸਕਦਾ ਜੀ ਅੰਦਰ ਨਹੀਂ VOTERS ਕਿਸੇ ਨੂੰ ਵੀ ਆਪਣੇ ਮੋਬਾਈਲ ਫੋਨ ਜਾਂ ਕੋਈ ਇਲੈਕਟ੍ਰੋਨਿਕ ਵਾਚਸ ਵਗੈਰਾ ਜੋ ਵੀ ਹੈ ਤੋ ਉਹ ਇਲੈਕਟ੍ਰੋਨਿਕ ਗੈਜੇਟਸ ਅੰਦਰ ਲੈ ਕੇ ਜਾਣ ਦੇ ਲਈ ਮਨਾਹੀ ਹੈ ਉਹ ਜਾਣੇ ਲੈ ਕੇ ਨਹੀਂ ਜਾ ਪਾਏਗਾ ਔਫਕੋਸ ਸਰ ਪੋਲਿੰਗ ਸਟਾਫ ਦੇ ਲਈ ਨਹੀਂ ਹੈ ਪ੍ਰੈਸਾਈਡਿੰਗ ਅਫੀਸਰ ਆਪਣੇ ਮੋਬਾਈਲ ਯੂਜ਼ ਕਰ ਸਕਤੇ ਬਟ ਬਾਕੀ ਜੋ ਵੋਟਰਸ ਹੈ ਉਹ ਉਹਨਾਂ ਦੇ ਲਈ ਇਹ ਸਖਤ ਹਦਾਇਤਾਂ ਹੈ ਕਿ ਉਹ ਮੋਬਾਈਲਸ ਜੋ ਮੋਬਾਈਲ ਫੋਨਸ ਹੈ ਉਹ ਜਾਂ ਉਹ ਹੋਰ ਕੋਈ ਇਲੈਕਟ੍ਰੋਨਿਕ ਡਿਵਾਈਸ ਹੈ ਉਹ ਅੰਦਰ ਲੈ ਕੇ ਨਹੀਂ ਜਾ ਪਾਏਗਾ ਅੱਛਾ ਸਰ ਕੋਈ ਤੁਸੀਂ ਹਰੇਕ ਪੌਡਕਾਸਟ 'ਤੇ ਜ਼ਿਕਰ ਕਰਦੇ ਹੋ ਕਿ ਅਸੀਂ ਜਿਹੜੇ ਯੂਥ ਫੁੱਲੋ ਚਲਾਏ ਜਾਣਗੇ ਉਹ ਪੋਲਿੰਗ ਬੂਥ ਬਣਾਉਣੇ ਨੇ ਪਿੰਕ ਬੂਥ ਬਣਾਉਣੇ ਨੇ ਇਨਾ ਤੋਂ ਇਲਾਵਾ ਕੀ ਇਹੋ ਜਿਹਾ ਯੂਨੀਕ ਜਾਂ ਦਿਲਚਸਪ ਪੋਲਿੰਗ ਬੂਥ ਬਣਾਇਆ ਜਾ ਰਿਹਾ ਹੈ ਜਿੱਥੇ ਕੋਈ ਸੈਲਫੀ ਪੁਆਇੰਟ ਵੱਖਰੇ ਤੌਰ ਦਾ ਹੋਵੇ ਜਾਂ ਕੋਈ ਹੋਰ ਫੈਸਿਲਿਟੀਆਂ ਜਿਹੜੀਆਂ ਵੋਟਰਜ਼ ਨੂੰ ਅਟ੍ਰੈਕਟ ਕਰਨ ਕੋਈ ਹੈ ਜੀ ਪੰਜਾਬ ਦੇ ਵਿੱਚ ਇਹੋ ਜਿਹਾ ਡਿਫਰੈਂਟਲੀ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਇੱਕ ਸਵੀਪ ਐਕਟੀਵਿਟੀ ਤੇਸ ਦੇ ਅੰਦਰ ਇੱਕ ਅਸੀਂ ਪਹਿਲ ਕਦਮੀ ਜਾਂ ਇਨੋਵੇਸ਼ਨਸ ਅਸੀਂ ਨਾਰਮਲੀ ਕਰਦੇ ਰਹੇ ਹਾਂ तो काफ़ी सारे मॉडल पोलिंग स्टेशनस है वो मॉडल पोलिंग स्टेशनस भी वक्रे वक्रे टाइप के होंगे है तो अपने अपने हिसाब न कई डी सी अपने इंट्रस्ट लेके करते हैं कई दे सैलफी पोइंट्स होंगे है कई काफ़ी सारी चीज़ा होंगी है एक ग्रीन पोलिंग स्टेशनस भी होंदी पीडबल्यू डी मैनेज पोलिंग स्टेशन यूथ मैनेज पोलिंग स्टेशन पिंक पोलिंग उस तो अलावा ਪੋਲਿੰਗ ਸਟੇਸ਼ਨ ਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਚੀਜ਼ਾਂ ਵੈਰਾਈਟੀਆਂ ਦੇਖਣ ਨੂੰ ਮਿਲੇਗੀ ਉਹਦੇ ਵਿੱਚ ਕਾਫੀ ਜੋ ਹੈ ਸੈਟਅਪ ਵakre ਵakre ਕਿਸਮ ਦੇ ਹੋਣਗੇ ਤੇ ਇਹ ਬੇਸਿਕਲੀ ਲੋਕਾਂ ਨੂੰ ਹੋਰ ਫੈਸਿਲਿਟੀਆਂ ਵੋਟਰਸ ਨੂੰ ਜ਼ਿਆਦਾ ਫੈਸਿਲਿਟੀਆਂ ਦੇਣ ਦੇ ਲਈ ਹੈ ਤਾਂ ਕਿ ਲੋਕ ਹੈ ਨਾ ਉਹ ਐਟ੍ਰੈਕਟ ਹੋ ਕੇ VOTING ਦੇ ਲਈ ਵਤੂ ਵਤਾ ਜਾਏ ਅੱਛਾ ਸਰ ਵਾਤ ਤੋਂ ਵਾਤ ਵੋਟਰਾਂ ਨੇ ਆ ਕੇ ਵੋਟਾਂ ਪਾਤੀਆਂ ਜੀ ਉਸ ਤੋਂ ਬਾਅਦ ਕੋਈ ਸੂਬੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਹੋ ਜਿਹੀ ਕਲੈਬਰੇਸ਼ਨ ਕੀਤੀ ਹੈਗੀ ਜੀ ਕਿ ਉਹ ਅਸੀਂ ਖਬਰਾਂ ਪੜ੍ਹਦੇ ਆ ਕਿ ਉਹ ਆ ਕੇ ਉਂਗਲ ਤੇ ਲੱਗੀ ਸਿਆਹੀ ਦਾ ਨਿਸ਼ਾਨ ਦਿਖਾਉਣ ਤੇ ਉਹਨਾਂ ਨੂੰ ਕੋਈ ਖਾਸ ਡਿਸਕਾਊਂਟ ਹੋਵੇ ਜਾਂ ਕੋਈ ਹੋਰ ਕਿਸੇ ਸ਼ੋਰੂਮ ਵੱਲੋਂ ਦੁਕਾਨ ਵੱਲੋਂ ਸਹੂਲਤ ਵੱਖਰੀ ਦਿੱਤੀ ਜਾਵੇ ਜੀ ਇਹ ਕਾਫੀ ਜ਼ਿਲ੍ਹੇ ਦੇ ਵਿੱਚ ਆਲਰੇਡੀ ਡੀਸੀਸ ਵੱਲੋਂ ਕਾਫੀ ਇਨੀਸ਼ੀਏਟਿਵ ਲੈ ਕੇ ਕੀਤਾ ਹੈ ਇਸ ਤਰ੍ਹਾਂ ਦੀ ਕਾਫੀ ਅਰੇਂਜਮੈਂਟ ਹੈ ਕਾਫੀ ਵੱਡੇ ਵੱਡੇ ਜ਼ਿਲ੍ਹੇ ਦੇ ਵਿੱਚ ਵੀ ਛੋਟੇ ਜ਼ਿਲ੍ਹਿਆਂ ਵਿੱਚ ਵੀ ਹੈ ਤੇ ਜਿਸ ਤਰ੍ਹਾਂ ਕਿ ਤੁਸੀਂ ਵੋਟ ਕਰਕੇ ਆਪਣੇ ਸੇ ਅਸੀਂ ਐ ਦਿਖਾਓਗੇ ਤਾਂ ਤੁਹਾਨੂੰ ਉਹ ਡਿਸਕਾਊਂਟ ਮਿਲ ਜਾਏਗਾ ਰੈਸਟੋਰੈਂਟ ਦੇ ਵਿੱਚ ਵੀ ਹੈ ਕੁਝ ਟੈਕਸਟਾਈਲਸ ਵਗੈਰਾ ਦੀ ਵੀ ਹੈ ਕੁਝ ਲਾਈਕ ਜਲੰਧਰ ਦੇ ਵਿੱਚ ਆਇਲੈਂਡ ਸੈਂਟਰ ਦੇ ਵਿੱਚ ਵੀ ਕੁਝ ਇਤਨੇ ਡਿਸਕਾਊਂਟ ਦੇ ਰਹੇ ਕੁਝ ਫਲਾਈਟ ਬੁਕਿੰਗ ਦੇ ਵਾਸਤੇ ਵੀ ਹੈ ਇਹ ਡਿਸਕਾਊਂਟ इस तरह की काफ़ी डीसीज ने अपने लेवलते ये अरेजमेंट की हुई है ये बेसिकली लोगों एक तो जागरूक कर वास्ते है कि वोटिंग दत्त बारे तो ये अभी ये लाइक हूँ एक अपने काफ़ी फूड डिलीवरी एप्स है वो भी डिस्काउंट्स है काफ़ी जगह तो ये असी साड़ी एक आ, आ, है। हाँ। तो न, असी हर बार होंगे हर इलेक्शन के हों ਤੇ ਇਸ ਵਾਰ ਵੀ ਅਸੀਂ ਕਰ ਰਹੇ ਹਾਂ ਤੇ ਇਹਨਾਂ ਦਿਨਾਂ ਦੇ ਵਿੱਚ ਸਰ ਤੁਹਾਡੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਨੇ ਜੀ ਕੋਈ ਖਾਸ ਇਹੋ ਜੀ ਦਿਲਚਸਪ ਸ਼ਿਕਾਇਤਾਂ ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੋਗੇ ਜਿਹੜੀਆਂ ਹਾਸੋਹੀਣੀਆਂ ਵੀ ਹੋਣ ਤੇ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਡੇ ਪੱਧਰ ਤੇ ਇਹਦਾ ਨਿਪਟਾਰਾ ਕਰਨਾ ਬਣਦਾ ਹੀ ਨਹੀਂ ਪਰ ਲੋਕ ਤਾਂ ਵੀ ਸ਼ਿਕਾਇਤ ਦੇ ਜਾਂਦੇ ਨੇ ਹੂੰ ਇਹ ਬੇਸਿਕਲੀ ਪੰਜਾਬ ਦੇ ਵਿੱਚ ਇਹ ਹਾਮ ਦੇਖਣ ਨੂੰ ਮਿਲੀ ਹੈ ਕਿ ਜੋ ਕੰਪਲੇਂਟ ਸਾਡੇ ਕੋਲ ਆਉਂਦੀ ਹੈ ਉਹ 90 ਪਰਸੈਂਟेज ਸਾਡੇ ਕੋਈ ਰਿਲੇਸ਼ਨ ਨਹੀਂ ਹੁੰਦਾ ਇਲੈਕਸ਼ਨ ਦੇ ਨਾਲ تعلق ਨਹੀਂ ਹੁੰਦਾ ਲੋਕ ਆਪਣੇ ਪਰਸਨਲ ਕੰਪਲੇਂਟਸ ਜਾਂ ਕਿਸੇ ਦਾ ਪਰਸਨਲ ਰੈਂਜਸ ਕਰਕੇ ਵੀ ਕੰਪਲੇਨ ਕਰਦੇ ਹੈ ਜਾਂ ਕੋਈ ਲੈਂਡ ਡਿਸਪਿਊਟ ਵਗੈਰਾ ਹੁੰਦੀ ਹੈ ਉਹਦਾ ਵੀ ਉਹ ਕਰਦੇ ਪੁਲਿਸ ਨਾਲ ਜੋ ਮਸਲੇ ਹੈ ਉਹ ਇਲੈਕਸ਼ਨ ਨਾਲ ਕੋਈ تعلق ਨਹੀਂ ਹੁੰਦਾ ਇਸ ਤਰ੍ਹਾਂ ਦੀ ਕਾਫੀ ਕੰਪਲੇਂਸ ਆਂਦੀ ਹੈ ਪਿੱਛੇ ਇੱਕ অবজারভার ਨੇ ਵੀ ਇਹ ਹੀ ਅਬਜ਼ਰਵ ਕੀਤਾ ਸੀ ਕਿ ਮੁਰਾ ਦੀ ਜੋ ਵੀ ਕੰਪਲੇਨ ਅੰਦੀ ਹੈ ਉਹ ਬੇਸਿਕਲੀ ਇਲੈਕਸ਼ਨਲ ਤਾਲੂਕ ਨਹੀਂ ਹੁੰਦੇ ਉਹ ਬੇਸਿਕਲੀ ਪਰਸਨਲ ਕੰਪਲੇਨਟ ਹੀ ਹੁੰਦੇ ਤੇ ਲੋਕ ਦਾ ਲੋਕਾਂ ਦਾ ਇੱਕ ਇਹ ਇਮਪ੍ਰੈਸ਼ਨ ਹੈ ਕਿ ਇਲੈਕਸ਼ਨ ਦੇ ਦੌਰਾਨ ਸਹੀ ਜਿ ਜਨੇ ਵੀ ਹੈ ਆਪਣੀ ਸ਼ਿਕਾਇਤ ਗ੍ਰੀਵੈਂਸ ਸਿਸਟੀ ਜੂਡ ਰੈਡਰੈਸਲ ਹੈ ਉਹ ਇਲੈਕਸ਼ਨ ਕਮਿਸ਼ਨ ਕਰਦੇ ਹੈ ਤੇ ਇਸ ਕਰਕੇ ਕਰਦੇ ਤੇ ਅਸੀਂ ਵੀ ਜਦੋਂ ਕੰਪਲੇਨ ਅੰਦੇ ਤਾਂ ਉਸ ਆਪਣੇ ਕਨਸਰਨਡ ਬੰਦਿਆ ਨੂੰ ਉਹ ਅਸੀਂ ਨੇਸੈਸਰੀ ਕਰਵਾਈ ਤੇ ਲਈ ਬੇਜ ਵੀ ਦਿੰਦੇ ਤੇ ਉਹਨਾਂ ਦੀ ਕਾਫੀ ਬਰ ਨਿਪਟਾਰਾ ਵੀ ਜਲਦੀ ਹੋ ਜਾਂਦੀ ਹੈ। ਹਾਂ ਸਰ ਹੈਲਪ ਕਰ ਦਿੰਦੇ ਹੈ ਜੀ ਜੀ ਰਾਈਟ ਸਰ ਤੇ ਇੱਕ ਸਰ ਹੋਰ ਬੜਾ ਆਮ ਜਿਹਾ ਸਵਾਲ ਆ ਜੀ ਇਲੈਕਸ਼ਨ ਦੇ ਵਿੱਚ ਲੈਫਟ ਹੈਂਡ ਦੀ ਜਿਹੜੀ ਫਰਸਟ ਫਿੰਗਰ ਤੇ ਹੀ ਕਿਉਂ ਸਿਆਹੀ ਲਾਈ ਜਾਂਦੀ ਹੈ ਜੀ ਇਨਕ ਲਾਈ ਜਾਂਦੀ ਹੈ। ਦੇਖੋ ਇਹ ਨੇ ਬੇਸਿਕਲੀ ਜੋ ਸਿਆਹੀ ਹੈ ਇਹ ਇਨਡਿਲੀਬਲ ਇਨਕ ਇਹ ਜਲਦੀ ਉਹ जाते नहीं है तो बेसिकली जो लगाते लैफ्ट फिंगर त लगाते राइट नॉर्मली राइट हैंड असी खाने के लिए यूज करते तो ये एक कैमिकल है इस करके नॉर्मली इट इज सेफ टू यूज ऑन दैफ्ट हैंड तो फस्ट फिंगरमली फस्ट फिंगर जो है फोर फिंगर है इनकेस किसी फोर फिंगर नहीं है तो फिर नैक्सट फिंगर है ਉਹ ਵੀ ਨਹੀਂ ਹੈ ਤਾਂ ਫਿਰ ਅਗਲੇ ਫਿੰਗਰ ਹੈ ਤੇ ਅਗਲੇ ਫਿੰਗਰ ਇਸ ਤਰ੍ਹਾਂ ਜੇ ਜੰਦੇ ਤੇ ਇਨ ਕੇਸ ਪੂਰਾ ਹੱਥ ਹੀ ਨਹੀਂ ਹੈ ਤਾਂ ਫਿਰ ਇਸ ਜਗ੍ਹਾ ਤੇ ਉਹ ਲਾਂਦੇ ਹੈ ਤਾਂ ਇਹ ਹੈ ਇਨ ਕੇਸ ਪੂਰਾ ਇਸ ਹੱਥ ਨਹੀਂ ਹੈ ਤਾਂ ਫਿਰ ਤਾਂ ਰਾਈਟ ਹੈਂਡ ਹੀ ਕਰਨਾ ਪਏਗਾ ਤਾਂ ਇਹ ਹੈ ਇਸ ਦੀ ਬੇਸਿਕ ਜੋ ਫੰਡਾ ਹੈ ਰਾਈਟ ਸਰ ਤੇ ਇੱਕ ਸਰ ਹੋਰ ਬੜਾ ਦਿਲਚਸਪ ਸਵਾਲ ਹੈ ਜੀ ਜਦੋਂ ਰਿਜ਼ਲਟ ਆ ਜਾਂਦੇ ਨੇ ਆਮੂਨ ਅਸੀਂ ਸੁਣਦੇ ਆ ਜੀ ਕਿ ਫਲਾ ਫਲਾ ਕੈਂਡੀਡੇਟ ਦੀ ਜ਼ਮਾਨਤ ਜਬਤ ਹੋ ਸਾਰੇ ਜਮਾਨਤ ਜਬਤ ਕੀ ਹੁੰਦਾ ਹੈ ਜੀ ਕਿ ਹਰ ਇੱਕ ਕੈਂਡੀਡੇਟ ਨੂੰ ਇੱਕ ਸਿਕਿਉਰਿਟੀ ਅਮਾਉਂਟ ਜਮਾ ਕਰਵਾਉਣਾ ਹੁੰਦਾ ਹੈ ਉਹ 25000 ਹੈ ਲੋਕ ਸਭਾ ਵਾਸਤੇ ਤੇ ਅਸੈਂਬਲੀ ਇਲੈਕਸ਼ਨ ਵਾਸਤੇ 10000 ਹੈ ਤੇ ਇਹ ਜਨਰਲ ਕੈਂਡੀਡੇਟ ਵਾਸਤੇ ਹੈ ਉਹਦੀ ਅੱਧਾ ਹੈ ਸ਼ੈਡਿਊਲ ਕਾਸਟ ਕੈਂਡੀਡੇਟ ਵਾਸਤੇ ਸ਼ੈਡਿਊਲ ਕਾਸਟ ਐਂਡ ਸ਼ੈਡਿਊਲ ਟ੍ਰਾਈਬ ਕੈਂਡੀਡੇਟ ਵਾਸ तो इन केस वो इलेक्शन रिजल्ट आने तो बाद जो वैलिड वोट्स पोल हुई है वो दी वन सिकस्थ भी उन्होंने अचीव कर नहीं करते वन सिक्सथ नहीं मिलते उन्होंने तो दी जो अमाउंट है सिक्योरिटी अमाउंट है वो जब्त तो हो जाती है तो ये इस करके है रखी है ताकि नॉन सीरीयस कैंडिडेट में अवॉयड वास्ते हैं ताकि हूँ भी तीन देखा होगा ਇਸ ਅੱਡੀ ਜੋ ਨੰਬਰ ਆਫ ਕੈਂਡੀਡੇਟ ਹਰ ਇਲੈਕਸ਼ਨ ਦੇ ਵਧਦੀ ਜਾ ਰਿਹਾ ਹੈ। ਤੋਂ ਲੋਕ ਲੁਧਿਆਣਾ ਦੇ ਵਿੱਚ 43 ਕੈਂਡੀਡੇਟ ਹੈ। ਤੋਂ ਇਸ ਤਰ੍ਹਾਂ ਦੀ ਹੁਣ ਅਸੀਂ ਅਮਾਉਂਟ ਵੀ ਨਹੀਂ ਰੱਖੋਗੇ ਸਿਕਿਉਰਿਟੀ ਅਮਾਉਂਟ ਵੀ ਰੱਖੇ। ਤੋਂ ਨੰਬਰ ਆਫ ਕੈਂਡੀਡੇਟ ਨੰਬਰ ਆਫ ਨਾਨ ਸੀਰੀਅਸ ਕੈਂਡੀਡੇਟ ਵਧਣ ਦੇ ਚਾਂਸਸ ਹੈ। ਤੋਂ ਇਸ ਕਰਕੇ ਰੱਖੀ। ਮਤਲਬ ਸਰ ਜੇ 100 ਵੋਟਾਂ ਕਿਤੇ ਪੋਲ ਹੋਈਆਂ ਨੇ ਉਹਦਾ 1.6 ਮਤਲਬ 16. 66 ਮोटा ਕੈਂਡੀਡੇਟ ਨੂੰ ਨਹੀਂ ਪੈਂਦਾ ਤਾਂ ਉਹਦੀ ਜ਼ਮਾਨਤ ਜਬਤ ਹੋ ਜਾਂਦੀ ਹੈ ਜਮਾ ਹੋ ਜਾਂਦੀ ਹੈ ਸਰਕਾਰੀ ਖਜ਼ਾਨੇ ਚ ਜੀ ਜੀ ਤੇ ਸਰ ਇੱਕ ਜਿਹੜਾ ਕੈਂਡੀਡੇਟ ਹੈ ਕਿੰਨੇ ਨਾਮਜ਼ਦਗੀ ਪੱਤਰ ਭਰ ਸਕਦਾ ਜੀ ਇੱਕ ਕੈਂਡੀਡੇਟ ਚਾਰ ਨੋਮੀਨੇਸ਼ਨ ਭਰ ਸਕਦਾ ਹੈ ਚਾਰ ਫਾਰਮਸ ਭਰ ਸਕਦਾ ਹੈ ਤੇ ਦੋ ਜਗ੍ਹਾ ਤੇ ਭਰ ਸਕਦਾ ਹੈ ਇਸ ਦਾ ਮਤਲਬ ਹੈ ਕਿ ਟੋਟਲ 8 ਨੋਮੀਨੇਸ਼ਨ ਫਾਰਮ ਤੱਕ ਦੋ ਜਗ੍ਹਾ ਤੇ ਭਰ ਸਕਦਾ ਹੈ ਤੇ ਸਰ ਜਦੋਂ ਵਾਪਸ ਲੈਣੇ ਨੇ ਉਹਦੀ ਫੀਸ ਉਹਨੂੰ ਵਾਪਸ ਚਲੇ ਜਾਂਦੀ ਹੈ ਜੀ ਜਿਹੜੀ ਨਾਲ ਭਰੀ ਹੁੰਦੀ ਹੈ ਹਾਂ ਉਹ ਇੱਕ ਇੱਕ ਵਾਰ ਹੀ ਸਿਕਿਉਰਿਟੀ ਅਮਾਉਂਟ ਜਮ੍ਹਾਂ ਕਰਵਾਉਣਾ ਹੁੰਦਾ ਹੈ ਇਨ ਕੇਸ ਉਹ ਵਿਡਰੋ ਕਰਤੇ ਹੋ ਤਾਂ ਅਮਾਉਂਟ ਵਾਪਸ ਹੋ ਜਾਂਦੀ ਹੈ ਠੀਕ ਹੈ ਸਰ ਬਹੁਤ ਦਿਲਚਸਪ ਗੱਲਾਂ ਸੀ ਸਰ ਐਂਡ ਦੇ ਵਿੱਚ ਅਸੀਂ ਤੁਹਾਨੂੰ ਕਹਿਣੇ ਹੁੰਦੇ ਆ ਕਿ ਸਾਡੇ ਵੋਟਰਾਂ ਨੂੰ ਜ਼ਰੂਰ ਅਪੀਲ ਕਰੋ ਜੀ ਕਿ ਇਸ ਵਾਰ 70% ਦਾ ਟਿੱਚਾ ਪ੍ਰਾਪਤ ਕਰਨ ਦੇ ਲਈ ਉਹ ਜ਼ਰੂਰ ਵੋਟ ਪਾਓ ਮੈਂ ਪੰਜਾਬ ਦੇ ਸਾਰੇ ਵੋਟਰਸ ਨੂੰ ਇਹ ਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੂਨ 1 ਨੂੰ ਸਾਡੀ ਪੋਲਿੰਗ ਹੈ ਤੇ ਅਸੀਂ ਤੁਹਾਡੇ ਲਈ ਸਾਰੇ ਇੰਦਤਸਾਮ ਕੀਤੀ ਹੋਈ ਹੈ ਤੁਹਾਡੇ ਸਿਰਫ ਅਸੀਂ ਵੇਟ ਕਰ ਰਹੇ ਤੇ ਤੁਸੀਂ ਜ਼ਰੂਰ ਜੋਂ ਇੱਕ ਨੂੰ ਆਵੋ 7 ਵਜੇ ਤੋਂ ਲੈ ਕੇ 6 ਵਜੇ ਤੱਕ ਐਪੋਲੇ ਤੇ ਜ਼ਰੂਰ ਵੋਟ ਪਾਓ ਤੇ ਇਸ ਵਾਰ 70 ਬਾਰੇ ਸਾ ਦੇਣਾ ਇਹਨੂੰ ਇਚੂ ਕਰਨ ਦੇ ਲਈ ਸਾਨੂੰ ਕੋਆਪਰੇਟ ਕਰੋ ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਸਰ ਬਹੁਤ ਥੈਂਕ ਯੂ ਥੈਂਕ ਯੂ ਏਸੀ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਜੀ ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪੰਜਾਬ ਮਨਾਏਗਾ ਚੋਣਾ ਦਾ ਪਰਵ 1 ਜੂਨ 2024 ਨੂੰ